ਤੇ ਇਹ ਵੀਡੀਓ ਉਹਨਾਂ ਲਈ ਆ ਜਿਹੜੇ ਵੀਰ ਸ਼ਾਮ ਨੂੰ 2-3 ਪੈਗ ਦੇਸੀ ਦਾਰੂ ਦੇ ਪੀ ਕੇ ਪੈਂਦੇ ਨੇ। ਇਹ ਵੀਡੀਓ ਉਹਨਾਂ ਲਈ ਆ, ਦਾਰੂ ਪੀਣ ਦੇ ਸ਼ੌਕੀਨਾਂ ਲਈ ਆ। ਤੇ ਦੋਸਤੋ, ਇਸ ਵੀਡੀਓ ਨੂੰ ਨੈਗੇਟਿਵ ਪੁਆਇੰਟ ਵਜੋਂ ਨਾ ਲਿਆ ਜੇ। ਇਸ ਵੀਡੀਓ ਵਿੱਚ ਅਸੀਂ ਪੋਜ਼ਿਟਿਵ ਦੇ ਵਿੱਚ ਦੱਸ ਰਹੇ ਹਾਂ ਵੀ ਜਦੋਂ ਵੀ ਤੁਸੀਂ ਦਾਰੂ ਬਣਾਉਣੀ ਆ, ਦੇਸੀ ਦਾਰੂ ਬਣਾਉਣੀ ਆ, ਦੇਸੀ ਦਾਰੂ ਬਣਾਉਣ ਤੋਂ ਪਹਿਲਾਂ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਉਣੀਆਂ ਨੇ, ਉਹ ਚੀਜ਼ਾਂ ਦੀ ਲਿਸਟ ਆਪਣੇ ਕੋਲੇ ਆ। ਦੋਸਤੋ, ਇਹ ਲਿਸਟ ਬਣਾਉਣ ਦਾ ਮਕਸਦ ਇਹ ਹੈ, ਦੱਸਣ ਦਾ ਮਕਸਦ ਇਹ ਆ ਵੀ ਜਦੋਂ ਤੁਸੀਂ ਇਹ ਚੀਜ਼ਾਂ ਪਾ ਕੇ ਦਾਰੂ ਬਣਾ ਲਈ, ਨਾ ਤਾਂ ਤੁਹਾਨੂੰ ਕਦੀ ਤੇਜ਼ਾਬ ਬਣੇਗਾ, ਨਾ ਤੁਹਾਡਾ ਪੇਟ ਫੁੱਲੇਗਾ, ਨਾ ਤੁਹਾਨੂੰ ਦਾਰੂ ਪੀ ਕੇ ਉਲਟੀ ਆਏਗੀ। ਤੇ ਬਹੁਤ ਸਾਰੀਆਂ, ਯਾਨੀ ਕਿ 70% ਬਿਮਾਰੀਆਂ ਜਿਹੜੀਆਂ ਆਪਾਂ ਨੂੰ ਨਕਲੀ ਦਾਰੂ ਪੀ ਕੇ ਹੁੰਦੀਆਂ ਜਾਂ ਜ਼ਹਿਰੀਲੀ ਦਾਰੂ ਪੀ ਕੇ ਹੁੰਦੀਆਂ, ਉਹ ਇਸ ਦਾਰੂ ਨਾਲ ਨਹੀਂ ਹੋਣਗੀਆਂ। ਤੇ ਦੋਸਤੋ, ਮੈਂ ਇੱਕ ਸੱਜਣ ਕੋਲੇ ਗਿਆ ਰਾਤ ਤੇ ਉਹਦੀ ਪਾਰਟੀ ਸ਼ਾਰਟੀ ਚੱਲੀ ਜਾਂਦੀ ਸੀ ਤੇ ਉੱਥੇ ਪੈਗ ਸ਼ੈਗ ਉਹ ਲਾਈ ਜਾਂਦੇ ਸੀਗੇ। ਤੇ ਮੈਂ ਨਾਂ ਨਹੀਂ ਲੈਂਦਾ, ਮੈਂ ਤਾਂ ਪੀਂਦਾ ਨਹੀਂ ਬਾਈ ਜੀ, ਮੈਂ ਤਾਂ ਤੁਹਾਨੂੰ ਪਤਾ ਵੀ ਸਾਲ ਆਪਾਂ ਸਹੁੰ ਪਾ ਰੱਖੀ ਦੋ। ਮੈਂ ਉਹਦੇ ਕੋਲੇ ਬੈਠਾ, ਆਮ ਨਾ ਮੈਂ ਕਈ ਵਾਰਾਂ ਦੇਖਦਾ ਵੀ ਦਾਰੂ ਪੀਤੀ ਵਾਲੇ ਬੰਦੇ ਦੇ ਮੂੰਹ ਚੋਂ ਗੋਡੇ ਗੋਡੇ ਬੋ ਆਉਂਦੀ ਹੁੰਦੀ ਆ, ਤੇ ਮੈਂ ਉਹਨਾਂ ਕੋਲੇ ਜਦੋਂ ਬੈਠਾ ਤੇ ਲਾਹਣ ਦਾ ਜਮਾਂ ਹੀ ਸਮੈਲ ਨਾ ਆਵੇ। ਤੇ ਹੁਣ ਤਾਂ ਮੈਨੂੰ ਸਗੋਂ ਜ਼ਿਆਦਾ ਹੀ ਆਉਂਦੀ, ਕਿਉਂਕਿ 2-3 ਮਹੀਨੇ ਹੋ ਗਏ ਛੱਡੀ ਨੂੰ, ਬਾਹਲੀ ਸਮੈਲ ਆਉਂਦੀ ਸੀ। ਮੈਂ ਜਦੋਂ ਵੀ ਕਿਸੇ ਕੋਲੇ ਜਾਵਣਾ ਤੇ ਲਾਹਣ ਦੀ ਇੰਨੀ ਸਮੈਲ ਆਉਣੀ, ਤੇ ਉਹਨਾਂ ਕੋਲੋਂ ਮੈਨੂੰ ਸਮੈਲ ਨਾ ਆਵੇ। ਮੈਂ ਆਖਿਆ, ਯਾਰ ਬਾਈ, ਮੈਨੂੰ ਦੱਸ ਰਾਜ ਕੀ ਆ ਵੀ ਆਹ ਦਾਰੂ 'ਚ ਸਮੈਲ ਕਿਉਂ ਨਹੀਂ ਆਉਂਦੀ ਇੰਨੀ, ਤੁਹਾਡੇ ਮੂੰਹਾਂ 'ਚੋਂ ਵੀ ਸਮੈਲ ਨਹੀਂ ਆਉਂਦੀ? ਉਹਨੇ ਫਿਰ ਰਾਜ ਦੱਸਿਆ, ਉਹਨੇ ਮੈਨੂੰ WhatsApp list ਕਰਤੀ, ਕਹਿੰਦਾ ਮੈਂ ਸੱਜਣਾ ਇਦਾਂ ਇਦਾਂ ਕਰਕੇ ਬਣਾਈ ਆ ਤੇ ਤੂੰ ਹੀ ਜਾ ਕੇ ਇਦਾਂ ਇਦਾਂ ਬਣਾ ਲਾ। ਫਿਰ ਦੋਸਤੋ, ਮੈਂ ਆਹ ਲਿਸਟ ਬਣਵਾ ਕੇ ਲਿਆਂਦੀ ਆ। ਬਾਈ ਨੇ 80 ਕਿਲੋ ਗੁੜ ਦਾ ਦੱਸਿਆ ਵੀ 80 ਕਿਲੋ ਗੁੜ 'ਚ ਆਹ ਚੀਜ਼ਾਂ ਤੁਸੀਂ ਪਾਉਣੀਆਂ ਨੇ, ਗੁੜ ਪਿਓਰ ਹੋਵੇ, ਤੇ ਕਿਵੇਂ ਪਾਉਣੀਆਂ, ਕਿੱਦਾਂ, ਨਾਲ ਉਹਦੀ ਫੋਟੋ ਆਊਗੀ, ਕੀ ਬਲਾ ਉਹ, ਤੇ ਨਾਲ ਉਹਦਾ ਨਾਂ ਤੇ ਕਿੰਨੇ ਕਿਲੋ ਕਿੰਨੇ ਗ੍ਰਾਮ ਉਹ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਦੋਸਤੋ, ਇਹ ਦਾਰੂ ਪੀਣ ਦੇ ਸ਼ੌਕੀਨਾਂ ਲਈ ਵੀਡੀਓ ਆ, ਮੈਂ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਿਹਾ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਤਾਂ ਮੈਂ ਮਾਫੀ ਚਾਹਣਾ ਜਸਟ, ਕਿਉਂਕਿ ਜਿਹੜੇ ਪੀਂਦੇ ਹੋਣ ਉਹ ਛੱਡ ਨਹੀਂ ਸਕਦੇ। ਬਾਕੀ ਡਾਕਟਰਾਂ ਨੇ ਵੀ ਕਿਹਾ ਵੀ 40 ਸਾਲ ਤੋਂ ਉੱਪਰ 2-4 ਪੈਗ ਲਾ ਕੇ ਪੈ ਜਾਓ, ਕੋਈ ਦਿੱਕਤ ਨਹੀਂ। ਟੈਨਸ਼ਨਾਂ ਬਹੁਤ ਨੇ ਅੱਜ ਕੱਲ੍ਹ, ਪਰ ਮੈਂ ਤਾਂ ਕਹਿੰਦਾ ਵੀ ਦਾਰੂ ਤੋਂ ਦੂਰ ਹੀ ਰਹੋ, ਦਾਰੂ ਸਿਹਤ ਲਈ ਹਾਨੀਕਾਰਕ ਆ। ਪਰ ਜੇਕਰ ਤੁਸੀਂ ਕਹਿੰਦੇ ਵੀ ਦਾਰੂ ਪੀਣੀ ਪੀਣੀ ਆ ਤੇ ਦਾਰੂ ਸਿਹਤ ਲਈ ਘੱਟ ਹਾਨੀਕਾਰਕ ਹੋਵੇ, ਤਾਂ ਇਹ ਚੀਜ਼ਾਂ ਆਪਾਂ ਪਾਉਣੀਆਂ ਜ਼ਰੂਰ। ਠੀਕ ਹੈ ਦੋਸਤੋ, ਚਲੋ ਜੀ ਕਰਦੇ ਹਾਂ ਸਟਾਰਟ। ਤੇ ਦੋਸਤੋ, ਇੱਕ ਗੱਲ ਨੋਟ ਕਰ ਲਿਆ ਜੀ ਵੀ ਇਹ ਸਮਾਨ ਜਿਹੜਾ 80 ਕਿਲੋ ਗੁੜ ਦੇ ਵਿੱਚ ਹੀ ਪਵੇਗਾ। ਤੇ ਦੂਜੀ ਗੱਲ ਇਹ ਹੈ ਵੀ ਇਹ ਜਦੋਂ ਤੁਸੀਂ ਦਾਰੂ ਨੂੰ ਕੱਢਣ ਲੱਗੇ ਉਸ ਵਕਤ ਹੀ ਇਹ ਸਮਾਨ ਦੀ ਵਰਤੋਂ ਹੁੰਦੀ ਆ। ਜਦੋਂ ਵੀ ਤੁਸੀਂ ਗੁੜ ਯਾਨੀ ਕਿ ਮਿੱਟੀ ਦੇ ਵਿੱਚ ਦੱਬਣਾ, ਉਸ ਵੇਲੇ ਇਹ ਸਮਾਨ ਬਿਲਕੁਲ ਨਾ ਪਾਇਆ ਜੇ, ਇਕੱਲਾ ਗੁੜ ਹੀ ਪੈਂਦਾ ਉਸ ਵਕਤ ਜਾਂ ਕੋਈ ਮਸਾਲਾ ਪੈਂਦਾ ਚਲਾਉਣ ਵਾਸਤੇ। ਪਰ ਜੇਕਰ ਤੁਸੀਂ ਇਹ ਸਮਾਨ ਪਾਉਣਾ ਤਾਂ ਦਾਰੂ ਕੱਢਣ ਵੇਲੇ ਹੀ ਪਾਇਆ ਜੀ। ਤਾਂ ਨੰਬਰ 1 ਤੇ ਦੋਸਤੋ ਤ੍ਰਿਫਲਾ, ਨਾਲ ਇਹਦੀ ਤਸਵੀਰ ਆ ਗਈ ਜੀ। ਨੰਬਰ 1 ਤੇ ਤ੍ਰਿਫਲਾ 1.5 ਕਿਲੋ, 80 ਕਿਲੋ ਗੁੜ ਦਾ ਸਮਾਨ ਆ ਜੀ ਇਹ। ਨੰਬਰ 2 ਤੇ ਖਸਖਸ 600 ਗ੍ਰਾਮ। ਨੰਬਰ 3 ਤੇ ਸੁੰਡੀ ਬੂਟੀ 600 ਗ੍ਰਾਮ, ਨੰਬਰ 4 ਤੇ ਜੀਰਾ 250 ਗ੍ਰਾਮ, ਨੰਬਰ 5 ਤੇ ਫੁੱਲ ਗੁਲਾਬ ਦਾ 600 ਗ੍ਰਾਮ, ਨੰਬਰ 6 ਤੇ ਫੁੱਲ ਕੇਸੂ 300 ਗ੍ਰਾਮ, ਨੰਬਰ 7 ਤੇ ਮਲੱਠੀ 300 ਗ੍ਰਾਮ, ਨੰਬਰ 8 ਤੇ ਜੰਗ ਹਰੜ 300 ਗ੍ਰਾਮ, ਨੰਬਰ 9 ਤੇ ਬਾਜੀਆ ਖਟਾਈ 300 ਗ੍ਰਾਮ, ਨੰਬਰ 10 ਤੇ ਸੌਂਫ ਮਿੱਠੀ 300 ਗ੍ਰਾਮ ਤੇ ਨੰਬਰ 11 ਤੇ ਸੰਦਲ ਬੂਰਾ 250 ਗ੍ਰਾਮ, ਨੰਬਰ 12 ਤੇ ਛੋਟੀ ਇਲਾਇਚੀ 40 ਗ੍ਰਾਮ ਤੇ ਨੰਬਰ 13 ਤੇ ਸਫੇਦ ਮੁਸਲੀ 300 ਗ੍ਰਾਮ, ਨੰਬਰ 14 ਤੇ ਵੱਡੀ ਇਲਾਚੀ 40 ਗ੍ਰਾਮ ਤੇ ਨੰਬਰ 15 ਤੇ ਸਾਲਮ ਪੰਜਾ 100 ਗ੍ਰਾਮ ਤੇ ਨੰਬਰ 16 ਤੇ ਛਿਲਕਾ ਕਿੰਨੂ 300 ਗ੍ਰਾਮ। ਤਾਂ ਦੋਸਤੋ, ਇਹ ਸਮਾਨ ਤੁਸੀਂ ਪੰਸਾਰੀ ਤੋਂ ਜਾ ਕੇ ਲੈਣਾ ਤੇ ਕੱਲਾ ਕੱਲਾ ਲੈਣਾ। ਇੱਕ ਤਾਂ ਜੀ ਤੁਹਾਨੂੰ ਪੈਕਟ ਜਿਹਾ ਦੇ ਦਿੰਦੇ ਆ, ਉਹਨਾਂ 'ਚ ਦੋਸਤੋ ਕੋਈ ਪਤਾ ਨਹੀਂ ਵੀ ਕੀ ਘਾਟਾ ਤੇ ਕੀ ਵਾਧਾ। ਜੇਕਰ ਤੁਸੀਂ ਪੰਸਾਰੀ ਤੋਂ ਲਾਉਂਗੇ ਤਾਂ ਓਰੀਜਨਲ ਮਿਲੂਗਾ ਤੇ ਚੰਗਾ ਮਿਲੂਗਾ। ਬਾਕੀ ਦੋਸਤੋ, ਦਾਰੂ ਨਾ ਪੀਓ। ਜੇਕਰ ਤੁਸੀਂ ਦਾਰੂ ਪੀਣੀ ਹੀ ਪੀਣੀ ਹੈ ਤੇ ਕੱਢਣੀ ਹੀ ਕੱਢਣੀ ਹੈ ਤੇ ਸ਼ੌਂਕ ਨਾਲ ਕੱਢੋ, ਆਹ ਚੀਜ਼ਾਂ ਪਾਓ ਤੇ ਸ਼ਾਮ ਨੂੰ ਦੋ ਪੈਗ ਲਾਓ, ਟੈਨਸ਼ਨ ਫ੍ਰੀ ਹੋ ਕੇ ਸੌਂ ਜਾਓ। ਤੇ ਦੋਸਤੋ, ਕਿਸੇ ਨੂੰ ਤੰਗ ਨਾ ਕਰੋ ਪੀ ਕੇ। ਇਹ ਨਹੀਂ ਕਹਿੰਦੇ ਵੀ ਦਾਰੂ ਮਾੜੀ ਆ, ਮੈਂ ਅੱਗੇ ਵੀ ਕਿਹਾ ਵੀ ਗੁੜ ਦਾ ਪਾਣੀ ਇੱਕ, ਹਨਾ, ਆਹ ਚੀਜ਼ਾਂ ਆਪਾਂ ਕਿਸੇ ਦਾ ਯਾਨੀ ਕਿ ਕਤਲ ਨਹੀਂ ਕਰ ਰਹੇ ਇਹਦੇ ਵਿੱਚ। ਪਰ ਕੀ ਕਹਿੰਦੇ ਹੁੰਦੇ ਨੇ, ਇਹਨੂੰ ਪੀ ਕੇ ਨਾ ਹੋਸ਼ ਜਿਹੜੇ ਆਪਣੇ ਹੋ ਜਾਂਦੇ ਖਰਾਬ, ਫਿਰ ਆਪਾਂ ਕੀ ਕਰਦੇ ਹਾਂ ਵੀ ਆਂਢ ਗੁਆਂਢ ਨੂੰ ਕਰਦੇ ਤੰਗ, ਤੇ ਉਦੋਂ ਫਿਰ ਆਪਾਂ ਹੋ ਜਾਂਦੇ ਗਲਤ, ਹਨਾ। ਤੇ ਇਸ ਕਰਕੇ ਕੰਟਰੋਲ 'ਚ ਪੀਂਦੇ ਆ ਲੋਕ। ਬਹੁਤ ਸਾਰੇ ਲੋਕ ਆ ਜਿਹੜੇ ਵੀ ਦਾਰੂ ਮੈਂ ਵੇਖਿਆ ਵੀ ਪੀ ਕੇ ਕਦੀ ਅੱਜ ਤੱਕ ਗਲਤ ਨਹੀਂ ਹੋਏ। ਮੈਂ ਵੀ ਪੀਤੀ ਆ, ਆਪਾਂ ਵੀ ਕਦੀ ਅੱਜ ਤੱਕ ਦਾਰੂ ਪੀ ਕੇ ਗਲਤ ਨਹੀਂ ਹੋਏ। ਉਂਝ ਤਾਂ ਬਥੇਰਾ ਅਸੀਂ ਕਿਸੇ ਨਾਲ ਯੱਬ ਯੱਬ ਪਾ ਲੈਂਦੇ ਆ, ਪਰ ਦਾਰੂ ਪੀ ਕੇ ਆਪਾਂ ਕਦੀ ਨਹੀਂ ਲੜੇ। ਤਾਂ ਕੰਟਰੋਲ 'ਚ ਰੱਖੋਗੇ ਤਾਂ ਬਹੁਤ ਵਧੀਆ ਚੀਜ਼ ਆ। ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੀ। ਤਾਂ ਦੋਸਤੋ, ਮੈਂ ਇੱਕ ਵਾਰ ਫਿਰ ਮਾਫੀ ਮੰਗਦਾ ਵੀ ਮੈਂ ਦਾਰੂ ਨੂੰ ਪ੍ਰਮੋਟ ਨਹੀਂ ਕਰਦਾ, ਪਰ ਜਸਟ ਜਿਹੜੇ ਵੀਰ ਪੀਂਦੇ ਆ, ਜਿਹੜੇ ਰਹਿ ਹੀ ਨਹੀਂ ਸਕਦੇ, ਕਿਉਂ ਕੱਲੀ ਗਾਚੀ ਵਾਲੀ ਦਾਰੂ ਪੀ ਕੇ ਮਰਦੇ ਜੀ? ਆਹ ਸਮਾਨ ਪਾ ਲਓ ਯਾਰ, ਜਿੱਥੇ ਤੁਸੀਂ ਗੁੜ ਲਿਆ ਸਕਦੇ ਜੀ ਉੱਥੇ ਵੱਧ ਤੋਂ ਵੱਧ ਕੋਈ 100-200 ਹੋਰ ਲਾ ਦਿਓ, 250 ਲੱਗ ਜੂ। ਚੀਜ਼ ਤਾਂ ਚੰਗੀ ਪੀਓਗੇ, ਨਸ਼ਾ ਤਾਂ ਚੰਗਾ ਲਾਉਂਗੇ, ਪੇਟ ਦੀਆਂ ਬਿਮਾਰੀਆਂ ਤਾਂ ਨਾ ਹੋਣਗੀਆਂ, ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੋਗੇ। ਸ਼ੇਅਰ ਕਰ ਦਿਓ ਦੱਬ ਕੇ।